ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੀ ਇੱਕ ਬਹੁਤ ਵੱਡੀ ਟੈਨਸ਼ਨ ਦੂਰ ਕਰਨ ਵਾਲਾ ਹਾਂ, ਪਰ ਰਿਕੁਐਸਟ ਹੈ ਵੀਡੀਓ ਨੂੰ ਧਿਆਨ ਨਾਲ ਸੁਣਿਓ ਤੇ ਦੂਸਰੀ ਰਿਕੁਐਸਟ ਹੈ ਕਿ ਵੀਡੀਓ ਨੂੰ ਸੇਵ ਕਰ ਲਿਓ, ਹੋ ਸਕਦਾ ਅੱਜ ਨਹੀਂ ਤਾਂ ਕੱਲ੍ਹ ਨੂੰ ਤੁਹਾਡੇ ਕੰਮ ਆ ਜਾਏਗੀ। ਉਹ ਟੈਨਸ਼ਨ ਕਿਹੜੀ ਹੈ? ਅਕਸਰ ਸਾਨੂੰ ਇਹ ਚੀਜ਼ ਹੁੰਦੀ ਹੈ, ਆਪਾਂ ਕਿਸੇ ਕੋਲ ਸੁਣ ਲਈਏ ਕਿ ਕਿਸੇ ਬੰਦੇ ਨੇ ਸਾਡੇ ਬਾਰੇ ਕੁਝ ਉਲਟਾ ਸਿੱਧਾ ਬੋਲਿਆ ਜਾਂ ਗਲਤ ਮਲਤ ਬੋਲਿਆ, ਫਿਰ ਸਾਡੇ ਅੰਦਰ ਹੁੰਦਾ ਆ ਕਿ ਅਸੀਂ ਉਸ ਨੂੰ ਜਵਾਬ ਦੇਣਾ ਆ। ਰਾਤਾਂ ਨੂੰ ਸਾਨੂੰ ਨੀਂਦ ਨਹੀਂ ਆਉਂਦੀ ਕਿ ਅਸੀਂ ਕਿਸ ਤਰੀਕੇ ਨਾਲ ਉਸ ਨੂੰ ਜਵਾਬ ਦਈਏ ਉਹਦੀ ਇਸ ਗੱਲ ਦਾ ਕਿ ਉਸਨੇ ਮੈਨੂੰ ਇਵੇਂ ਬੋਲਿਆ ਤੇ ਬੋਲਿਆ ਕੀ। ਕਹਿਣ ਦਾ ਮਤਲਬ ਇਹ ਕਿ ਜੇਕਰ ਕੋਈ ਸਾਡੀ ਪਿੱਠ ਪਿੱਛੇ ਨਿੰਦਾ ਕਰ ਦਿੰਦਾ ਆ ਤੇ ਅਸੀਂ ਵੀ ਬੌਰੇ ਹੋ ਜਾਂਦੇ ਆ ਉਦੋਂ ਤੱਕ ਜਦੋਂ ਤੱਕ ਅਸੀਂ ਉਸ ਨੂੰ ਜਵਾਬ ਨਾ ਦੇ ਦਈਏ, ਤੇ ਇਹ ਬਹੁਤ ਜ਼ਿਆਦਾ ਟੈਨਸ਼ਨ ਸਾਨੂੰ ਹੋ ਜਾਂਦੀ ਹੈ। ਹੁਣ ਇਹ ਟੈਨਸ਼ਨ ਆਪਾਂ ਕਿਵੇਂ ਦੂਰ ਕਰ ਸਕਦੇ ਹਾਂ, ਇਸ ਦਾ ਸੋਲੂਸ਼ਨ ਵੀ ਗੁਰਬਾਣੀ ਗੁਰੂ ਜੀ ਸਾਨੂੰ ਦੇ ਰਹੇ ਨੇ, ਪਰ ਸਾਡੀ ਬਦਕਿਸਮਤੀ ਅਸੀਂ ਗੁਰਬਾਣੀ ਨੂੰ ਕੇਵਲ ਪੜ੍ਹਨ ਤੱਕ ਸੀਮਿਤ ਆ, ਅਸੀਂ ਵਿਚਾਰਦੇ ਤਾਂ ਹੈ ਹੀ ਨਹੀਂ। ਕਈ ਕਈ ਦਿਨਾਂ ਤੱਕ ਅਸੀਂ ਇਹਨਾਂ ਹੀ ਸੋਚਾਂ ਦੇ ਵਿੱਚ ਪਏ ਰਹਿੰਦੇ ਹਾਂ ਤੇ ਆਪਣਾ ਕੀਮਤੀ ਸਮਾਂ ਬਰਬਾਦ ਕਰ ਦਿੰਦੇ ਹਾਂ। ਆਓ ਮੈਂ ਤੁਹਾਡੀ ਇਸ ਟੈਨਸ਼ਨ ਨੂੰ ਦੂਰ ਕਰਦਾ ਹਾਂ ਗੁਰਬਾਣੀ ਗੁਰੂ ਦੀ ਇਸ ਪੰਕਤੀ ਦੇ ਸਹਾਰੇ ਦੇ ਨਾਲ। ਹੁਣ ਇਸ ਪੰਕਤੀ ਨੂੰ ਇੱਕ ਵਾਰੀ ਸੁਣਿਓ, ਸਮਝਿਓ ਤੇ ਇਸ ਨੂੰ ਅੰਦਰ ਵਸਾ ਲਿਓ, ਫਿਰ ਤੁਹਾਡੀ ਇਹ ਟੈਨਸ਼ਨ ਜਿਹੜੀ ਹੈ ਉਹ ਦੂਰ ਹੋ ਜਾਵੇਗੀ। ਗੁਰੂ ਸਾਹਿਬ ਜੀ ਸਾਨੂੰ ਸਮਝਾਉਂਦੇ ਨੇ, ਕਹਿੰਦੇ ਕਿ ਨਿੰਦਾ ਕਰ ਕਰ ਬਹੁ ਭਾਰ ਉਠਾਵੈ, ਬਿਨ ਮਜੂਰੀ ਭਾਰ ਪਹੁੰਚਾਵਣਿਆ। ਕਿ ਮੰਨ ਲਓ ਕੋਈ ਤੁਹਾਡੀ ਅਗਰ ਨਿੰਦਾ ਕਰਦਾ ਆ, ਤੁਹਾਡੀ ਪਿੱਠ ਪਿੱਛੇ ਵੀ ਬਾਰ-ਬਾਰ ਕਰਦਾ ਆ, ਤੇ ਸਮਝ ਲਓ ਉਹ ਜਿਹੜਾ ਬੰਦਾ ਆ ਉਹ ਤੁਹਾਡਾ ਭਾਰ ਜਿਹੜਾ ਹੈ ਚੱਕ ਰਿਹਾ ਹੈ। ਉਹ ਕਿਵੇਂ ਚੱਕ ਰਿਹਾ? ਬਿਨਾਂ ਕੋਈ ਪੈਸੇ ਦਿੱਤੇ, ਫ੍ਰੀ ਫੰਡ ਦੇ ਵਿੱਚ, ਬਿਨ ਮਜੂਰੀ ਭਾਰ ਪਹੁੰਚਾਵਣਿਆ। ਉਹ ਤੁਹਾਡੇ ਪੰਡ ਨੂੰ ਚੱਕ ਰਿਹਾ ਹੈ ਇੱਧਰੋਂ ਤੇ ਦੂਸਰੀ ਜਗ੍ਹਾ ਜਾ ਕੇ ਛੱਡ ਰਿਹਾ ਤੇ ਤੁਹਾਡੇ ਤੋਂ ਕੋਈ ਪੈਸਾ ਵੀ ਨਹੀਂ ਲੈ ਰਿਹਾ। ਤੇ ਸਮਝ ਲਓ ਉਹ ਤੁਹਾਡੇ ਜਿਹੜੇ ਸਿਰ ਦਾ ਭਾਰ ਹੈ ਉਹ ਆਪਣੇ ਸਿਰ ਤੇ ਚੱਕ ਰਿਹਾ ਹੈ, ਤੁਹਾਨੂੰ ਹੋਰ ਹੌਲਾ ਕਰ ਰਿਹਾ ਹੈ। ਚੰਗੀ ਗੱਲ ਹੈ ਤੁਹਾਡੇ ਲਈ ਕਿ ਜੇਕਰ ਫਿਰ ਤੁਸੀਂ ਭਗਤੀ ਮਾਰਗ ਤੇ ਚੱਲਦੇ ਹੋ ਤੇ ਤੁਹਾਡਾ ਚੱਲਣਾ ਬਹੁਤ ਸੌਖਾ ਹੋ ਜਾਂਦਾ ਆ, ਕਿਉਂਕਿ ਜਿੰਨੀ ਤੁਹਾਡੀ ਨਿੰਦਿਆ ਹੁੰਦੀ ਹੈ ਉਨਾ ਹੀ ਤੁਸੀਂ ਪਰਮੇਸ਼ਰ ਦੇ ਹੋਰ ਨੇੜੇ ਹੁੰਦੇ ਹੋ।